ਜਾਨਵਰਾਂ ਤੋਂ ਸਿੱਖੀ ਜ਼ਿੰਦਗੀ ਦੀ ਸੱਚੀ ਸਿੱਖਿਆ। ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਜੰਗਲ ਸੀ, ਜਿਸ ਵਿੱਚ ਹਰ ਕਿਸਮ ਦੇ ਜਾਨਵਰ ਰਹਿੰਦੇ ਸਨ। ਸ਼ੇਰ, ਹਾਥੀ, ਚੀਤਾ, ਬਾਂਦਰ ਤੇ ਇੱਕ ਛੋਟੀ ਚੀਂਟੀ ਵੀ। ਸਾਰੇ ਆਪਣੇ-ਆਪਣੇ ਜੀਵਨ ਵਿੱਚ ਖੁਸ਼ ਸਨ, ਪਰ ਹਰ ਇੱਕ ਦੀ ਸੋਚ ਵੱਖਰੀ ਸੀ। ਸ਼ੇਰ ਨੂੰ ਆਪਣੀ ਤਾਕਤ 'ਤੇ ਗਰੂਰ ਸੀ, ਹਾਥੀ ਨੂੰ ਵੀ ਆਪਣੀ ਸਹਿਣਸ਼ੀਲਤਾ 'ਤੇ ਮਾਣ ਸੀ ਤੇ ਚੀਂਟੀ ਨੂੰ ਵੀ ਆਪਣੀ ਮਿਹਨਤ 'ਤੇ ਵਿਸ਼ਵਾਸ ਸੀ। ਇੱਕ ਦਿਨ ਜੰਗਲ ਦੇ ਸਭ ਜਾਨਵਰਾਂ ਨੇ ਮਿਲ ਕੇ ਤੈਅ ਕੀਤਾ ਕਿ ਉਹਨਾਂ ਨੂੰ ਇੱਕ ਦੌੜ ਕਰਨੀ ਚਾਹੀਦੀ ਹੈ, ਇੱਕ ਅਜਿਹੀ ਦੌੜ ਜੋ ਸਿਰਫ਼ ਤਾਕਤ ਨਹੀਂ, ਸਬਰ, ਹਿੰਮਤ ਤੇ ਮਿਹਨਤ ਦੀ ਵੀ ਪਰਖ ਕਰੇਗੀ। ਸਭ ਨੇ ਖੁਸ਼ੀ ਨਾਲ ਸਹਿਮਤੀ ਦਿੱਤੀ। ਦੌੜ ਦਾ ਦਿਨ ਆ ਗਿਆ। ਸ਼ੇਰ ਸੋਚ ਰਿਹਾ ਸੀ ਕਿ ਉਹ ਤਾਂ ਜੰਗਲ ਦਾ ਰਾਜਾ ਹੈ, ਕਿਸੇ ਦੀ ਉਸ ਦੇ ਸਾਹਮਣੇ ਕੀ ਬਿਸਾਤ। ਹਾਥੀ ਸ਼ਾਂਤ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਹਰ ਕੰਮ ਸਮੇਂ ਨਾਲ ਹੁੰਦਾ ਹੈ। ਚੀਂਟੀ ਚੁੱਪ ਸੀ, ਪਰ ਉਸ ਦੀ ਨਿਗਾਹ ਵਿੱਚ ਇੱਕ ਵਿਸ਼ਵਾਸ ਦੀ ਚਮਕ ਸੀ। ਜਦੋਂ ਦੌੜ ਸ਼ੁਰੂ ਹੋਈ, ਸ਼ੇਰ ਤੇ ਚੀਤਾ ਬਹੁਤ ਤੇਜ਼ ਭੱਜਣ ਲੱਗੇ। ਚੀਂਟੀ ਹੌਲੀ-ਹੌਲੀ ਆਪਣਾ ਰਾਹ ਬਣਾਉਂਦੀ ਜਾ ਰਹੀ ਸੀ। ਰਾਹ ਵਿੱਚ ਦਰਿਆ ਆਇਆ। ਸ਼ੇਰ ਨੇ ਛਾਲ ਮਾਰੀ, ਪਰ ਪੈਰ ਫਿਸਲ ਗਿਆ ਤੇ ਉਹ ਥੱਕ ਕੇ ਪਾਣੀ ਦੇ ਕੰਢੇ 'ਤੇ ਬੈਠ ਗਿਆ। ਹਾਥੀ ਨੇ ਧੀਰੇ-ਧੀਰੇ ਪਾਣੀ ਪਾਰ ਕੀਤਾ ਤੇ ਅੱਗੇ ਵਧਿਆ। ਚੀਂਟੀ ਨੇ ਹਾਥੀ ਦੀ ਪਿੱਠ 'ਤੇ ਚੜ੍ਹ ਕੇ ਪਾਣੀ ਪਾਰ ਕਰ ਲਿਆ। ਦਿਨ ਲੰਘਦੇ ਗਏ, ਰਾਹ ਔਖਾ ਹੁੰਦਾ ਗਿਆ। ਕਿਤੇ ਪਹਾੜ ਸਨ, ਕਿਤੇ ਕਾਂਟੇ। ਸ਼ੇਰ ਤੇ ਚੀਤਾ ਥੱਕ ਗਏ, ਬਾਂਦਰ ਧਿਆਨ ਭੰਗ ਕਰ ਗਿਆ। ਪਰ ਚੀਂਟੀ ਕਦੇ ਨਾ ਰੁਕੀ, ਹਰ ਰੋਜ਼ ਥੋੜ੍ਹਾ-ਥੋੜ੍ਹਾ ਚੱਲਦੀ ਗਈ। ਕੁਝ ਦਿਨਾਂ ਬਾਅਦ ਉਹ ਮੰਜ਼ਿਲ ਤੱਕ ਪਹੁੰਚ ਗਈ। ਜੰਗਲ ਦੇ ਸਭ ਜਾਨਵਰ ਹੈਰਾਨ ਰਹਿ ਗਏ। ਸ਼ੇਰ ਨੇ ਕਿਹਾ, "ਮੈਂ ਤਾਕਤਵਰ ਹਾਂ, ਪਰ ਮੈਂ ਹਾਰ ਗਿਆ। ਤੂੰ ਇੰਨੀ ਛੋਟੀ ਹੋ ਕੇ ਕਿਵੇਂ ਜਿੱਤ ਗਈ?" ਚੀਂਟੀ ਹੌਲੇ-ਹੌਲੇ ਨਾਲ ਮੁਸਕਰਾ ਕੇ ਕਹਿੰਦੀ ਹੈ, "ਰਾਜਾ ਜੀ, ਤਾਕਤ ਸਰੀਰ ਵਿੱਚ ਨਹੀਂ, ਦਿਲ ਵਿੱਚ ਹੁੰਦੀ ਹੈ। ਤੁਸੀਂ ਸਿਰਫ਼ ਤੇਜ਼ੀ ਦਿਖਾਈ, ਮੈਂ ਵਿਸ਼ਵਾਸ ਦਿਖਾਇਆ। ਮੈਂ ਹਰ ਰੁਕਾਵਟ ਨੂੰ ਇੱਕ ਮੌਕਾ ਬਣਾਇਆ। ਜੀਵਨ ਵਿੱਚ ਜਿੱਤ ਉਸਦੀ ਹੁੰਦੀ ਹੈ ਜੋ ਕਦੇ ਰੁਕਦਾ ਨਹੀਂ।" ਉਸ ਦਿਨ ਤੋਂ ਜੰਗਲ ਦੇ ਸਾਰੇ ਜਾਨਵਰ ਸਮਝ ਗਏ ਕਿ ਜ਼ਿੰਦਗੀ ਵਿੱਚ ਵੱਡਾ ਹੋਣਾ ਜ਼ਰੂਰੀ ਨਹੀਂ, ਹਿੰਮਤ ਵਾਲਾ ਹੋਣਾ ਜ਼ਰੂਰੀ ਹੈ।
ਕਹਾਣੀ ਦਾ ਸਬਕ: ਕਦੇ ਵੀ ਆਪਣੇ ਆਪ ਨੂੰ ਛੋਟਾ ਨਾ ਸਮਝੋ। ਜਿਹੜਾ ਮਨੁੱਖ ਸਬਰ, ਮਿਹਨਤ ਤੇ ਵਿਸ਼ਵਾਸ ਨਾਲ ਅੱਗੇ ਵੱਧਦਾ ਹੈ, ਉਹ ਕਦੇ ਹਾਰਦਾ ਨਹੀਂ। ਜ਼ਿੰਦਗੀ ਦੀ ਦੌੜ ਵਿੱਚ ਜਿੱਤ ਉਸ ਦੀ ਹੁੰਦੀ ਹੈ ਜੋ ਹੌਲੀ ਪਰ ਲਗਾਤਾਰ ਚੱਲਦਾ ਹੈ। ਵੱਡਾ ਹੋਣਾ ਮਹੱਤਵਪੂਰਨ ਨਹੀਂ, ਸੋਚ ਵੱਡੀ ਹੋਣੀ ਚਾਹੀਦੀ ਹੈ। ਤਾਕਤ ਸਰੀਰ ਵਿੱਚ ਨਹੀਂ, ਦਿਲ ਵਿੱਚ ਹੁੰਦੀ ਹੈ। ਜੋ ਰੁਕਦਾ ਨਹੀਂ, ਉਹੀ ਮੰਜ਼ਿਲ ਤੱਕ ਪਹੁੰਚਦਾ ਹੈ। ਮਿਹਨਤ ਛੋਟੀ ਨਹੀਂ ਹੁੰਦੀ, ਹਰ ਕਦਮ ਇੱਕ ਕਾਮਯਾਬੀ ਹੈ। ਡਰ ਉਹੀ ਰਾਹ ਰੋਕਦਾ ਹੈ ਜਿਸ ਨੇ ਵਿਸ਼ਵਾਸ ਛੱਡ ਦਿੱਤਾ। ਜੀਵਨ ਦੀ ਜਿੱਤ ਗਤੀ ਨਾਲ ਨਹੀਂ, ਸਬਰ ਨਾਲ ਮਿਲਦੀ ਹੈ। ਹਰ ਮੁਸ਼ਕਲ ਦੇ ਪਿੱਛੇ ਇੱਕ ਨਵੀਂ ਸਿੱਖਿਆ ਲੁਕਦੀ ਹੈ। ਸਫਲਤਾ ਦੀ ਚਾਬੀ ਹੈ ਸਬਰ, ਮਿਹਨਤ ਤੇ ਸੱਚਾ ਮਨ।